Punjab ਦੀ ਰਾਜਨੀਤਿਕ ਜ਼ਮੀਨ ਹਮੇਸ਼ਾ ਹੀ ਉਲਟ-ਫੇਰ ਅਤੇ ਨਵੇਂ ਸਿਆਸੀ ਸੰਕੇਤਾਂ ਦੀ ਗਵਾਹ ਰਹੀ ਹੈ। ਹਰਮੀਤ ਸਿੰਘ ਸੰਧੂ ਵੱਲੋਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਾ ਸਿਰਫ ਇੱਕ ਆਗੂ ਦੀ ਪਾਰਟੀ ਬਦਲਣ ਦੀ ਘਟਨਾ ਨਹੀਂ, ਬਲਕਿ ਇਹ ਮਾਝਾ ਖੇਤਰ ਦੇ ਰਾਜਨੀਤਿਕ ਰੁਝਾਨਾਂ ਵਿੱਚ ਆ ਰਹੀ ਹੌਲੀ ਪਰ ਇਹ ਮਹੱਤਵਪੂਰਨ ਤਬਦੀਲੀ ਦੀ ਨਿਸ਼ਾਨੀ ਵੀ ਹੈ। ਸੰਧੂ ਜੋ ਤਰਨਤਾਰਨ ਹਲਕੇ ਤੋਂ ਤਿੰਨ ਵਾਰੀ ਵਿਧਾਇਕ ਰਹਿ ਚੁੱਕੇ ਹਨ ਅਤੇ ਜੋ ਲਗਭਗ 30 ਸਾਲਾਂ ਤੋਂ ਰਾਜਨੀਤੀ ਵਿੱਚ ਸਰਗਰਮ ਹਨ, ਉਹਨਾਂ ਨੇ ਆਪਣੇ ਤਜਰਬੇ ਅਤੇ ਸਿਆਸੀ ਵਿਰਾਸਤ ਨਾਲ ਹਮੇਸ਼ਾ ਇਲਾਕੇ ਵਿੱਚ ਆਪਣੀ ਗਹਿਰੀ ਪਛਾਣ ਬਣਾਈ ਹੈ। ਸੋ ਉਹ ਸਿਰਫ ਇੱਕ ਆਮ ਆਗੂ ਨਹੀਂ, ਸਗੋਂ ਮਾਝਾ ਖੇਤਰ ਦੀ ਜ਼ਮੀਨੀ ਹਕੀਕਤ ਨੂੰ ਸਮਝਣ ਵਾਲੇ ਸਿਆਣੇ ਆਲੋਚਕ ਅਤੇ ਲੋਕਧਾਰੀ ਨੇਤਾ ਵਜੋਂ ਵੀ ਜਾਣੇ ਜਾਂਦੇ ਨੇ। ਸੋ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੀ ਪਾਲਿਸੀ, ਸਪਸ਼ਟਤਾ ਅਤੇ ਵਿਕਾਸ ਉੱਪਰ ਕੇਂਦਰਿਤ ਰਵੱਈਏ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਵਿੱਚ ਸ਼ਾਮਲ ਹੋਣਾ ਇਹ ਦਰਸਾਉਂਦਾ ਹੈ ਕਿ ਰਵਾਇਤੀ ਪਾਰਟੀਆਂ ਦੀ ਸਿਆਸਤ ਨਾਲ ਉਹਨਾਂ ਦੀ ਨਿਰਾਸ਼ਾ ਹੁਣ ਤੱਕ ਇੱਕ ਨਵੀਂ ਦਿਸ਼ਾ ਲੈ ਚੁੱਕੀ ਹੈ। ਸੋ ਸੰਧੂ ਨੇ ਆਪਣੇ ਬਿਆਨਾਂ ਰਾਹੀਂ ਇਹ ਵੀ ਦਰਸਾਇਆ ਹੈ ਕਿ ਪਿਛਲੇ ਕੁਝ ਸਾਲਾਂ ਵਿੱਚ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਵਿੱਚ ਕੀਤੇ ਗਏ ਕੰਮਾਂ ਨੇ ਉਹਨਾਂ ਨੂੰ ਨਵੀਂ ਉਮੀਦ ਦਿੱਤੀ ਤੇ ਖਾਸ ਕਰਕੇ ਬੇਅਦਬੀ ਵਿਰੁੱਧ ਲਿਆਉਣ ਵਾਲੇ ਸਖਤ ਕਾਨੂੰਨ ਦੀ ਉਹਨਾਂ ਨੇ ਵਧਾਈ ਕੀਤੀ, ਜੋ ਸਿੱਖ ਭਾਈਚਾਰੇ ਲਈ ਗੰਭੀਰ ਮੁੱਦਾ ਰਿਹਾ। ਸੋ ਹਰਮੀਤ ਸਿੰਘ ਸੰਧੂ ਜੋ ਤਰਨਤਾਰਨ ਹਲਕੇ ਤੋਂ ਤਿੰਨ ਵਾਰੀ ਵਿਧਾਇਕ ਰਹਿ ਚੁੱਕੇ ਹਨ, ਹੁਣ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਸੋ ਇਹ ਕਦਮ ਮੰਗਲਵਾਰ ਨੂੰ ਚੰਡੀਗੜ੍ਹ ਵਿੱਚ ਚੁੱਕਿਆ ਗਿਆ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ, ਮਨੀਸ਼ ਸਿਸੋਦੀਆ ਨੇ ਉਹਨਾਂ ਦਾ ਰਸਮੀ ਤੌਰ ਤੇ ਸਵਾਗਤ ਕੀਤਾ। ਹਰਮੀਤ ਸੰਧੂ ਨੇ ਆਪਣੀ ਰਾਜਨੀਤਿਕ ਜ਼ਿੰਦਗੀ ਦੀ ਸ਼ੁਰੂਆਤ 2002 ਵਿੱਚ ਆਜ਼ਾਦ ਉਮੀਦਵਾਰ ਵਜੋਂ ਕਰਦਿਆਂ ਵਿਧਾਇਕ ਬਣ ਕੇ ਕੀਤੀ। 2007 ਵਿੱਚ ਅਤੇ 2012 ਵਿੱਚ ਉਹ ਅਕਾਲੀ ਦਲ ਦੀ ਟਿਕਟ ਤੇ ਜਿੱਤੇ, ਪਰ 2017 ਅਤੇ 2022 ਦੀਆਂ ਚੋਣਾਂ ਵਿੱਚ ਉਹ ਦੂਜੇ ਨੰਬਰ ਤੇ ਰਹੇ। ਸੋ ਉਹਨਾਂ ਨੂੰ ਮਾਝਾ ਖੇਤਰ ਤੇ ਤਰਨਤਾਰਨ ਦੇ ਲੋਕਾਂ ਦੀ ਗਹਿਰੀ ਸਮਝ ਹੈ ਅਤੇ ਉਹ ਲਗਭਗ 25 ਤੋਂ 30 ਸਾਲਾਂ ਤੋਂ ਰਾਜਨੀਤੀ ਵਿੱਚ ਸਰਗਰਮ ਹਨ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਸੰਧੂ ਸਾਹਿਬ ਦਾ ਤਜਰਬਾ ਪਾਰਟੀ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰੇਗਾ। ਉਹਨਾਂ ਕਿਹਾ ਕਿ ਪਾਰਟੀ ਦੀ ਸਿਧਾਂਤਕ ਲਾਈਨ ਐਸੀ ਹੈ ਕਿ ਜੋ ਰਵਾਇਤੀ ਪਾਰਟੀਆਂ ਵਿੱਚ ਘੁਟਣ ਮਹਿਸੂਸ ਕਰਦੇ ਹਨ, ਉਹ ਆਪ ਵਿੱਚ ਆ ਕੇ ਲੋਕਾਂ ਦੀ ਸੇਵਾ ਕਰ ਸਕਦੇ ਹਨ। ਸੋ ਸੰਧੂ ਨੇ ਮੀਡੀਆ ਨੂੰ ਦੱਸਿਆ ਕਿ ਉਹ ਤਕਰੀਬਨ 3 ਦਹਾਕਿਆਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਹਨ ਅਤੇ 2002 ਵਿੱਚ ਉਹ ਇੱਕ ਆਜ਼ਾਦ ਉਮੀਦਵਾਰ ਵਜੋਂ 7000 ਵੋਟਾਂ ਨਾਲ ਜਿੱਤੇ ਸਨ। ਉਹਨਾਂ ਕਿਹਾ ਕਿ ਹੁਣ ਹਾਲਾਤ ਕਾਫੀ ਬਦਲੇ ਹਨ ਅਤੇ ਆਮ ਆਦਮੀ ਪਾਰਟੀ ਦੀ ਸਾਫ਼ ਨੀਤੀ ਅਤੇ ਇਰਾਦਿਆਂ ਨੇ ਉਸ ਨੂੰ ਪਾਰਟੀ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਆ। ਸੋ ਉਹਨਾਂ ਮੁੱਖ ਮੰਤਰੀ ਮਾਨ ਦੀ ਸਰਕਾਰ ਵੱਲੋਂ 3 ਸਾਲਾਂ ਵਿੱਚ ਕੀਤੇ ਕੰਮਾਂ ਦੀ ਸਰਾਹਨਾ ਕੀਤੀ ਹੈ ਅਤੇ ਖਾਸ ਕਰਕੇ ਵਿਧਾਨ ਸਭਾ ਵਿੱਚ ਬੇਅਦਬੀ ਵਿਰੁੱਧ ਪੇਸ਼ ਕੀਤੇ ਗਏ ਸਖਤ ਕਾਨੂੰਨ ਨੂੰ ਇੱਕ ਵਧੀਆ ਕਦਮ ਕਰਾਰ ਦਿੱਤਾ। ਤੇ ਉਹਨਾਂ ਕਿਹਾ ਕਿ ਹੁਣ ਉਹ ਸਰਕਾਰ ਨਾਲ ਮਿਲ ਕੇ ਇਲਾਕੇ ਦੀ ਤਰੱਕੀ ਲਈ ਕੰਮ ਕਰਨਗੇ। ਸੋ ਹਰਮੀਤ ਸਿੰਘ ਸੰਧੂ ਦੀ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਸਿਰਫ ਇੱਕ ਆਗੂ ਵੱਲੋਂ ਪਾਰਟੀ ਬਦਲਣ ਦੀ ਕਾਰਵਾਈ ਨਹੀਂ, ਸਗੋਂ ਬਲਕਿ ਇਹ ਪੰਜਾਬ ਦੀ ਰਾਜਨੀਤਿਕ ਹਕੀਕਤ ਵਿੱਚ ਆ ਕੇ ਜੋ ਬਦਲਾਅ ਦੀ ਝਲਕ ਵੀ ਹੈ। ਸੋ ਸੰਧੂ ਜੋ ਕਿ ਤਰਨਤਾਰਨ ਹਲਕੇ ਤੋਂ 3 ਵਾਰ ਵਿਧਾਇਕ ਰਹਿ ਚੁੱਕੇ ਹਨ, ਮਾਝਾ ਖੇਤਰ ਦੇ ਇੱਕ ਮਜ਼ਬੂਤ ਅਤੇ ਤਜਰਬੇਕਾਰ ਆਗੂ ਮੰਨੇ ਜਾਂਦੇ ਨੇ। ਸੋ ਉਹਨਾਂ ਨੇ ਆਪਣੀ ਰਾਜਨੀਤਿਕ ਸ਼ੁਰੂਆਤ 2002 ਵਿੱਚ ਇੱਕ ਆਜ਼ਾਦ ਉਮੀਦਵਾਰ ਵਜੋਂ ਕੀਤੀ ਸੀ ਅਤੇ ਲੋਕਾਂ ਨੇ ਉਹਨਾਂ ਨੂੰ ਵੱਡੀ ਮਦਦ ਦਿੱਤੀ।
ਸੋ ਬਾਅਦ ਵਿੱਚ ਉਹ ਅਕਾਲੀ ਦਲ ਨਾਲ ਜੁੜ ਕੇ ਵੀ ਚੋਣਾਂ ਜਿੱਤਦੇ ਰਹੇ। ਇਹ ਸਾਰਾ ਤਜਰਬਾ ਉਹਨਾਂ ਨੂੰ ਲੋਕਾਂ ਦੀ ਨਬਜ਼ ਸਮਝਣ ਵਾਲਾ ਆਗੂ ਬਣਾਉਂਦਾ। ਸੋ ਜਦੋਂ ਕੋਈ ਅਜਿਹਾ ਆਗੂ ਜੋ ਕਈ ਵਾਰ ਚੋਣਾਂ ਜਿੱਤ ਚੁੱਕਾ ਹੋਵੇ, ਉਹ ਪਾਰਟੀ ਬਦਲਦਾ ਹੈ, ਤਾਂ ਇਸ ਦਾ ਅਰਥ ਸਿੱਧਾ ਹੁੰਦਾ ਕਿ ਉਹ ਸਿਰਫ ਸਿਆਸੀ ਹਿਸਾਬ ਕਿਤਾਬ ਨਹੀਂ, ਸਗੋਂ ਨੀਤੀਆਂ, ਇਰਾਦਿਆਂ ਤੇ ਰਾਜਨੀਤਿਕ ਦ੍ਰਿਸ਼ਟੀਕੋਣ ਦੇ ਆਧਾਰ ਤੇ ਫੈਸਲਾ ਕਰ ਰਿਹਾ। ਸੋ ਹਰਮੀਤ ਸੰਧੂ ਨੇ ਆਪਣੀ ਗੱਲ ਵਿੱਚ ਵੀ ਇਹੋ ਜਿਹਾ ਜ਼ਿਕਰ ਕੀਤਾ ਕਿ ਉਹ ਆਮ ਆਦਮੀ ਪਾਰਟੀ ਦੀ ਸਾਫ਼ ਨੀਤੀ, ਸਰਲਤਾ ਅਤੇ ਲੋਕ ਕੇਂਦਰਿਤ ਕੰਮਕਾਜ ਤੋਂ ਪ੍ਰਭਾਵਿਤ ਹੋਏ ਨੇ ਤੇ ਉਹਨਾਂ ਕਿਹਾ ਕਿ ਹੁਣ ਹਾਲਾਤ ਕਾਫੀ ਬਦਲ ਚੁੱਕੇ ਹਨ ਤੇ ਲੋਕ ਪੁਰਾਣੀਆਂ ਪਾਰਟੀਆਂ ਤੇ ਉਮੀਦ ਛੱਡ ਰਹੇ ਨੇ ਤੇ ਇਸ ਪਿੱਛੇ ਲੋਕਾਂ ਦੀ ਅਸਲੀ ਚਾਹਤ ਨੂੰ ਸਮਝਣ ਦੀ ਕੋਸ਼ਿਸ਼ ਹੈ। ਸੋ ਸੰਧੂ ਨੇ ਇਹ ਵੀ ਦਰਸਾਇਆ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੋ ਰਣਨੀਤਿਕ ਕਦਮ ਚੁੱਕੇ ਜਾ ਰਹੇ ਹਨ, ਖਾਸ ਕਰਕੇ ਬੇਅਦਬੀ ਵਿਰੁੱਧ ਕਾਨੂੰਨ ਪੇਸ਼ ਕਰਨਾ, ਉਹ ਸਿੱਖ ਭਾਈਚਾਰੇ ਲਈ ਬਹੁਤ ਹੀ ਬੇਹੱਦ ਮਹੱਤਵਪੂਰਨ ਹਨ। ਸੋ ਇਹ ਉਹਨਾਂ ਲਈ ਸਿਰਫ ਇੱਕ ਸਿਆਸੀ ਪਾਸਾ ਨਹੀਂ, ਸਗੋਂ ਆਪਣੇ ਧਰਮ ਅਤੇ ਜਨਤਕ ਮੂਲਿਆਂ ਦੇ ਨਜ਼ਦੀਕ ਜਾਣ ਵਾਲਾ ਕਦਮ ਸੀ। ਸੋ ਉਹਨਾਂ ਵੱਲੋਂ ਆਖਿਰਕਾਰ ਇਹ ਵੀ ਕਿਹਾ ਗਿਆ ਕਿ ਹੁਣ ਆਪਣੀ ਪੂਰੀ ਸਮਰੱਥਾ ਤੇ ਤਜਰਬੇ ਨਾਲ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਇਲਾਕੇ ਦੀ ਭਲਾਈ ਅਤੇ ਤਰੱਕੀ ਲਈ ਕੰਮ ਕਰਨਗੇ। ਤੇ ਇਹ ਸਾਰਾ ਬਿਆਨ ਇਸ ਗੱਲ ਨੂੰ ਸਪਸ਼ਟ ਕਰਦੇ ਹਨ ਕਿ ਉਹਨਾਂ ਦੀ ਪਾਰਟੀ ਬਦਲਣ ਦੀ ਚੋਣ ਕੋਈ ਜਲਦਬਾਜ਼ੀ ਜਾਂ ਹਾਰ ਜਿੱਤ ਦੀ ਗਿਣਤੀ ਨਹੀਂ ਸੀ, ਬਲਕਿ ਉਹ ਇੱਕ ਨਵੇਂ ਰਾਜਨੀਤਿਕ ਦਿਸ਼ਾ ਵੱਲ ਜਾਣ ਦਾ ਸੋਚ ਵਿਚਾਰ ਕਰਕੇ ਗਿਆ ਕਦਮ ਸੀਗਾ। ਸੋ ਹਰਮੀਤ ਸਿੰਘ ਸੰਧੂ, ਜੋ ਤਰਨਤਾਰਨ ਹਲਕੇ ਤੋਂ 3 ਵਾਰ ਵਿਧਾਇਕ ਰਹਿ ਚੁੱਕੇ ਹਨ, ਹੁਣ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਸੋ ਇਹ ਕਦਮ ਮੰਗਲਵਾਰ ਨੂੰ ਚੰਡੀਗੜ੍ਹ ਵਿੱਚ ਚੁੱਕਿਆ ਗਿਆ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਮਨੀਸ਼ ਸਿਸੋਦੀਆ ਨੇ ਉਹਨਾਂ ਨੂੰ ਰਸਮੀ ਤੌਰ ਤੇ ਸਵਾਗਤ ਕੀਤਾ। ਸੋ ਹਰਮੀਤ ਸਿੰਘ ਸੰਧੂ ਨੇ ਆਪਣੇ ਰਾਜਨੀਤਿਕ ਜ਼ਿੰਦਗੀ ਦੀ ਸ਼ੁਰੂਆਤ 2002 ਵਿੱਚ ਆਜ਼ਾਦ ਉਮੀਦਵਾਰ ਵਜੋਂ ਕਰਦਿਆਂ ਵਿਧਾਇਕ ਬਣ ਕੇ ਕੀਤੀ ਸੀ। 2007 ਵਿੱਚ ਅਤੇ 2012 ਵਿੱਚ ਉਹ ਅਕਾਲੀ ਦਲ ਦੇ ਟਿਕਟ ਤੇ ਜਿੱਤੇ, ਪਰ 2017 ਅਤੇ 2022 ਦੀਆਂ ਚੋਣਾਂ ਉੱਤੇ ਉਹ ਦੂਜੇ ਨੰਬਰ ਤੇ ਰਹੇ। ਤਾਂ ਉਹਨਾਂ ਨੂੰ ਮਾਝਾ ਖੇਤਰ ਅਤੇ ਤਰਨਤਾਰਨ ਦੇ ਲੋਕਾਂ ਦੀ ਗਹਿਰੀ ਸਮਝ ਹੈ ਅਤੇ ਉਹ ਲਗਭਗ 25 ਤੋਂ 30 ਸਾਲਾਂ ਨਾਲੋਂ ਤੋਂ ਜੋ ਹੈ ਰਾਜਨੀਤੀ ਚੱਲ ਰਹੀ ਹੈ, ਉਹਦੇ ਵਿੱਚ ਸਰਗਰਮ ਨੇ। ਸੋ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਸੰਧੂ ਸਾਹਿਬ ਦਾ ਤਜਰਬਾ ਪਾਰਟੀ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰੇਗਾ ਤੇ ਉਹਨਾਂ ਕਿਹਾ ਕਿ ਪਾਰਟੀ ਦੀ ਸਿਧਾਂਤਕ ਲਾਈਨ ਐਸੀ ਹੈ ਜੋ ਕਿ ਰਵਾਇਤੀ ਪਾਰਟੀਆਂ ਵਿੱਚੋਂ ਘੁੱਟਣ ਮਹਿਸੂਸ ਕਰਦੇ ਹਨ, ਉਹ ਆਪ ਵਿੱਚ ਆ ਕੇ ਲੋਕਾਂ ਦੀ ਸੇਵਾ ਕਰ ਸਕਦੇ ਹਨ। ਸੋ ਸੰਧੂ ਨੇ ਮੀਡੀਆ ਨੂੰ ਇਹ ਵੀ ਦੱਸਿਆ ਕਿ ਉਹ ਤਕਰੀਬਨ 3 ਦਹਾਕਿਆਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਨੇ ਤੇ 2002 ਵਿੱਚ ਉਹ ਇੱਕ ਆਜ਼ਾਦ ਉਮੀਦਵਾਰ ਵਜੋਂ 7000 ਵੋਟਾਂ ਨਾਲ ਜਿੱਤੇ ਸਨ ਤੇ ਉਹਨਾਂ ਕਿਹਾ ਕਿ ਹੁਣ ਹਾਲਾਤ ਕਾਫੀ ਬਦਲੇ ਨੇ ਤੇ ਆਮ ਆਦਮੀ ਪਾਰਟੀ ਦੀ ਸਾਫ਼ ਨੀਤੀ ਅਤੇ ਇਰਾਦਿਆਂ ਨੇ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਆ ਤੇ ਉਹਨਾਂ ਮੁੱਖ ਮੰਤਰੀ ਮਾਨ ਦੀ ਸਰਕਾਰ ਵੱਲੋਂ 3 ਸਾਲਾਂ ਵਿੱਚ ਕੀਤੇ ਕੰਮਾਂ ਦੀ ਸਰਾਹਨਾ ਵੀ ਕੀਤੀ ਹੈ ਤੇ ਖਾਸ ਕਰਕੇ ਵਿਧਾਨ ਸਭਾ ਵਿੱਚ ਬੇਅਦਬੀ ਵਿਰੁੱਧ ਪੇਸ਼ ਕੀਤੇ ਗਏ ਸਖਤ ਕਾਨੂੰਨ ਨੂੰ ਇੱਕ ਵਧੀਆ ਕਦਮ ਕਰਾਰ ਦਿੱਤਾ ਹੈ ਤੇ ਉਹਨਾਂ ਕਿਹਾ ਕਿ ਹੁਣ ਇਹ ਸਰਕਾਰ ਨਾਲ ਮਿਲ ਕੇ ਇਲਾਕੇ ਦੀ ਤਰੱਕੀ ਲਈ ਕੰਮ ਕਰਨਗੇ।